ਕਰੋ, ਹਨੂਮਾਨ ਚਾਲੀਸਾ ਕਰੋ ਜਾਂ ਸੁਖਮਨੀ ਸਾਹਿਬ ਦੇ ਪਾਠ ਕਰੋ ਜਾਂ ਜਪਜੀ ਸਾਹਿਬ ਦਾ।
ਨਹੀਂ, ਮੈਂ ਵਕ- ਸਾਰੇ
ਮੈਂ ਕਹਿੰਦੀ ਹਾਂ ਨਹੀਂ ਨਹੀਂ ਨਹੀਂ, ਜਿੰਨੀ ਵਾਰੀ ਮਰਜ਼ੀ ਕਰੋ ਬੈਠੇ ਬੈਠੇ।
ਨਹੀਂ, ਜਿਹੜੇ ਗਿਣਤੀ ਕਹਿ ਦਿੰਦੇ ਨੇ ਸੌ ਵਾਰੀ ਕਰੋ।
ਮੈਂ ਤੇ ਹੁਣ ਜਦੋਂ ਗੱਡੀ 'ਚ ਹੋਵਾਂ ਕਿਤੇ ਵੀ, ਵਾਹਿਗੁਰੂ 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 ਕਰਦੀ ਰਹਿੰਦੀ ਹਾਂ। ਹਰ ਸਾਹ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ, ਰਾਮ ਰਾਮ ਕਰਦੇ ਰਹੋ, ਅੱਲਾਹੁ ਅਕਬਰ ਕਰਦੇ ਰਹੋ, ਕੁਝ ਵੀ ਕਰੋ। ਉਹ ਪਤਾ ਨਹੀਂ ਕਹਿੰਦੇ ਯੂਨੀਵਰਸ ਦੇ ਵਿੱਚ ਨਾ ਚੌਵੀ ਸੱਤ ਵਾਹਿਗੁਰੂ ਵਾਹਿਗੁਰੂ ਚੱਲਦਾ ਪਿਆ, ਵਾਹਿਗੁਰੂ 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 ਵਾਹਿਗੁਰੂ। ਤੇ ਜਿੱਦਣ ਸਾਡੇ ਮੂੰਹ ਚੋਂ ਨਿਕਲਿਆ ਵਾਹਿਗੁਰੂ ਉਸ ਵਾਹਿਗੁਰੂ ਨਾਲ ਮਿਲ ਗਿਆ, ਫਿਰ ਸਾਡਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਣਾ। ਕੋਈ ਵਿਰਲਾ ਹੀ ਹੁੰਦਾ ਹੈ। ਇਸ ਕਰਕੇ ਹਰ ਸਾਹ ਦੇ ਨਾਲ ਹਰ ਵੇਲੇ ਵਾਹਿਗੁਰੂ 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 ਵਾਹਿਗੁਰੂ। ਜਿੱਦਣ ਇਹ ਵਾਹਿਗੁਰੂ ਉਸ ਵਾਹਿਗੁਰੂ ਨਾਲ ਮੈਚ ਹੋ ਗਿਆ।
ਪਰ ਜਿਹੜੇ ਵੀ ਕਿਸੇ ਵੀ ਧਰਮ ਦੇ ਵਿੱਚ ਕਿਸੇ ਦਾ ਵੀ ਅਕੀਦਾ ਹੈਗਾ ਨਾ, ਉਹਨੂੰ ਵਿਸ਼ਵਾਸ ਨਾਲ ਜੋੜਨਾ ਚਾਹੀਦਾ, ਨਾ ਕਿ ਕਰਾਮਤ ਦੇ ਨਾਲ ਜੋੜਨਾ ਚਾਹੀਦਾ ਹੈਗਾ।
ਨਹੀਂ, ਵਿਸ਼ਵਾਸ, ਵਿਸ਼ਵਾਸ, ਵਿਸ਼ਵਾਸ।
ਸਿਰਫ ਤੇ ਸਿਰਫ ਵਿਸ਼ਵਾਸ ਨਾਲ ਜੋੜਨਾ ਚਾਹੀਦਾ ਵੀ ਕਰਾਮਤ ਦੇ ਨਾਲ। ਉਹ ਸਾਡੇ ਤੇ ਜਿਹੜੇ ਦਸ ਗੁਰੂ ਸਾਹਿਬਾਨ, ਉਹਨਾਂ ਨੇ ਤੇ ਕਿਸੇ ਨੇ ਕਰਾਮਤ ਦਿਖਾਈ ਨਹੀਂ ਹੈਗੀ ਉਹਨਾਂ ਨੇ, ਨਾ ਸਾਡੇ ਗ੍ਰੰਥਾਂ ਦੇ ਵਿੱਚ ਹੈਗਾ ਨਾ।
ਹਾਂ, ਨਹੀਂ, ਵਿਸ਼ਵਾਸ, ਹਾਂ, ਵਿਸ਼ਵਾਸ, ਵਿਸ਼ਵਾਸ ਹੀ ਹੈ ਐਸੀ ਚੀਜ਼ ਜੋ ਕੁਝ ਵੀ ਕਰਾ ਸਕਦਾ, ਕੁਝ ਵੀ ਹੋ ਸਕਦਾ ਔਰ ਹੁੰਦਾ ਵੀ ਹੈ।
ਹੂੰ।